Rangreta Guru Ka Beta, ਕਿਵੇਂ ਮਿਲਿਆ ਭਾਈ ਜੈਤੇ ਨੂੰ ਇਹ ਖਿਤਾਬ? ਕਿੰਨਾ ਕਿੰਨਾ ਦੇ ਸਿਰ ਲੱਗੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ੀਸ਼ ਨੂੰ ਅਨੰਦਪੁਰ ਸਾਹਿਬ ਲਿਆਉਣ ਵਾਸਤੇ? ਆਓ ਗੱਲ ਕਰਦੇ ਹਾਂ ਇਹ ਵੀਡੀਓ 'ਚ। ਤਾਂ ਭਾਈ ਜੈਤਾ, ਜਿਨ੍ਹਾਂ ਦਾ ਜਨਮ ਸੋਲਾਂ ਸੌ ਇਕਾਹਠ ਈਸਵੀ ਨੂੰ ਪਟਨਾ ਸਾਹਿਬ ਵਿਖੇ ਹੋਇਆ। ਭਾਈ ਜੈਤਾ ਗੁਰੂ ਗੋਬਿੰਦ ਸਿੰਘ ਜੀ ਤੋਂ ਪੰਜ ਸਾਲ ਵੱਡੇ ਸਨ। ਭਾਈ ਜੈਤਾ ਜੀ ਦੇ ਪਿਤਾ ਦਾ ਨਾਮ ਭਾਈ ਸਦਾਨੰਦ ਤੇ ਮਾਤਾ ਪ੍ਰੇਮੋ ਜੀ। ਭਾਈ ਜੈਤਾ ਦੇ ਜਿਹੜੇ ਪੁਰਖੇ ਸਨ, ਭਾਈ ਕਲਿਆਣਾ ਜੀ ਤੇ ਬਾਬਾ ਬੁੱਢਾ ਜੀ, ਦੋਨੋਂ ਇੱਕੋ ਹੀ ਪਿੰਡ ਤੋਂ ਸਨ। ਭਾਈ ਕਲਿਆਣਾ ਜੀ ਨੇ ਵੀ ਪਹਿਲੇ ਗੁਰੂ ਸਾਹਿਬਾਨ ਤੋਂ ਲੈ ਕੇ ਛੇਵੇਂ ਛੇ ਗੁਰੂ ਸਾਹਿਬਾਨਾਂ ਤੱਕ ਸੇਵਾ ਨਿਭਾਈ। ਜਦ ਗੁਰੂ ਅਰਜਨ ਦੇਵ ਜੀ ਨੇ ਹਰਿਮੰਦਰ ਸਾਹਿਬ ਦੀ ਸੇਵਾ ਆਰੰਭ ਕੀਤੀ ਤਾਂ ਭਾਈ ਕਲਿਆਣਾ ਜੀ ਸਭ ਤੋਂ ਜ਼ਿਆਦਾ ਮੋਹਤਬਰ ਬੰਦਿਆਂ ਦੇ ਵਿੱਚੋਂ ਸਨ। ਤਾਂ ਜਿਹੜੇ ਭਾਈ ਕਲਿਆਣਾ ਜੀ ਸੀ, ਉਹਨਾਂ ਦੇ ਨਾਂ ਤੇ ਦਿੱਲੀ ਵਿਖੇ ਇੱਕ ਧਰਮਸ਼ਾਲਾ ਵੀ ਸੀ, ਜਿੱਥੇ ਭਾਈ ਕਲਿਆਣਾ ਜੀ ਦੇ ਪੁੱਤਰ ਭਾਈ ਸੁਖਭਾਨ ਜੀ ਬੱਚਿਆਂ ਨੂੰ ਸੰਗੀਤ ਸਿਖਾਉਂਦੇ ਸਨ। ਭਾਈ ਸੁਖਭਾਨ ਜੀ ਭਾਈ ਜੈਤਾ ਜੀ ਦੇ ਪੜ ਦਾਦਾ ਜੀ ਹਨ ਤੇ ਭਾਈ ਸਦਾਨੰਦ ਜੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਬੜਾ ਪੁਰਾਣਾ ਪਿਆਰ ਸੀ। ਗੁਰੂ ਤੇਗ ਬਹਾਦਰ ਸਾਹਿਬ ਨੇ ਹੀ ਭਾਈ ਸਦਾਨੰਦ ਦਾ ਵਿਆਹ ਕਰਵਾਇਆ ਸੀ ਅਤੇ ਭਾਈ ਜੈਤਾ ਜੀ ਦਾ ਨਾਮ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਹੀ ਰੱਖਿਆ ਸੀ। ਭਾਈ ਜੈਤਾ ਜੀ ਸ਼ੁਰੂ ਤੋਂ ਹੀ ਛੋਟੇ ਹੁੰਦੇ ਹੀ ਗੁਰੂ ਗੋਬਿੰਦ ਸਿੰਘ ਜੀ ਨਾਲ ਖੇਡਦੇ ਅਤੇ ਬੜੇ ਉਹਨਾਂ ਦੇ ਪਿਆਰੇ ਮਿੱਤਰ ਸਨ। ਭਾਈ ਜੈਤਾ ਜੀ ਘੋੜੇ ਤੇ ਸਵਾਰ ਹੋ ਕੇ ਦੋਨੋਂ ਹੱਥਾਂ ਨਾਲ ਤਲਵਾਰਬਾਜ਼ੀ ਵੀ ਕਰ ਲੈਂਦੇ ਸਨ ਤੇ ਬੰਦੂਕ ਵੀ ਚਲਾ ਲੈਂਦੇ ਸੀਗੇ। ਭਾਈ ਜੈਤਾ ਜੀ ਨੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨਾਲ ਕਈ ਜੰਗਾਂ ਲੜੀਆਂ ਤੇ ਸਭ ਤੋਂ ਵੱਡੀ ਸੇਵਾ ਨਿਭਾਈ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਅਨੰਦਪੁਰ ਸਾਹਿਬ ਲਿਆਉਣ ਦੀ। ਤਾਂ ਅੱਗੇ ਉਸੀ ਗੱਲ ਤੇ ਆਪਾਂ ਆਉਂਦੇ ਹਾਂ। ਆ ਹੁਣ ਸਮਾਂ ਆਇਆ, ਔਰੰਗਜ਼ੇਬ ਵੱਲੋਂ ਇੱਕ ਫਰਮਾਨ ਜਾਰੀ ਕੀਤਾ ਗਿਆ ਕਿ ਭਾਈ ਜਿਹੜੇ ਬਾਕੀ ਧਰਮਾਂ ਵਾਲਿਆਂ ਨੇ ਸਾਰੇ ਹੁਣ ਇਸਲਾਮ ਕਬੂਲ ਕਰ ਲੈਣ। ਤਾਂ ਸਭ ਤੋਂ ਪਹਿਲਾਂ ਉਹਨੇ ਟਾਰਗੇਟ ਕੀਤੇ ਕਸ਼ਮੀਰੀ ਪੰਡਤ, ਕਿਉਂਕਿ ਉਸ ਸਮੇਂ ਜਿਹੜੇ ਕਸ਼ਮੀਰੀ ਪੰਡਤ ਸੀ, ਕਈ ਵਿਦਵਾਨ ਇਹ ਗੱਲ ਲਿਖਦੇ ਨੇ, ਉਹਨਾਂ ਨੂੰ ਬੜੇ ਸ- ਉੱਚ ਕੋਟੀ ਦੇ ਮੰਨਿਆ ਜਾਂਦਾ ਸੀ। ਸਭ ਤੋਂ ਵਿਦਵਾਨ ਉਹਨਾਂ ਨੂੰ ਮੰਨਿਆ ਜਾਂਦਾ ਸੀ, ਭਈ ਕਸ਼ਮੀਰੀ ਪੰਡਤ ਸਭ ਤੋਂ ਵਿਦਵਾਨ ਹੁੰਦੇ ਨੇ। ਤਾਂ ਉਹਨਾਂ ਨੂੰ ਇਹ ਫਰਮਾਨ ਦੇ ਦਿੱਤਾ ਗਿਆ, ਨਹੀਂ ਤਾਂ ਜੀ ਤੁਸੀਂ ਇਸਲਾਮ ਕਬੂਲੋ, ਨਹੀਂ ਤਾਂ ਤੁਹਾਨੂੰ ਮੌਤ ਤੁਹਾਨੂੰ ਮੌਤ ਦੇ ਦਿੱਤੀ ਜਾਵੇਗੀ, ਤੁਹਾਡਾ ਸਿਰ ਕਲਮ ਕਰ ਦਿੱਤਾ ਜਾਵੇਗਾ। ਤਾਂ ਸਾਰੇ ਹੀ ਜਿਹੜੇ ਕਸ਼ਮੀਰੀ ਪੰਡਤ ਸੀ ਇਕੱਠੇ ਹੋ ਗੁਰੂ ਤੇਗ ਬਹਾਦਰ ਸਾਹਿਬ ਮੂਹਰੇ ਆ ਕੇ ਪੇਸ਼ ਹੋਏ ਤੇ ਆਪਣਾ ਸਾਰਾ ਦੁੱਖ ਦਰਦ ਦੱਸਿਆ ਕਿ ਸਾਡੇ ਤੇ ਐਵੇਂ ਅੱਤਿਆਚਾਰ ਹੋ ਰਿਹਾ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਜਿਵੇਂ ਇੱਕ ਮਾੜੇ ਸਰੀਰ ਨੂੰ, ਇੱਕ ਬਿਮਾਰ ਸਰੀਰ ਨੂੰ ਖੂਨ ਦੀ ਲੋੜ ਹੁੰਦੀ ਹੈ ਉਹਨੂੰ ਦੁਬਾਰਾ ਸੁਰਜੀਤ ਕਰਨ ਵਾਸਤੇ, ਇੰਜ ਇੱਕ ਨਿਤਾਣੀ ਹੋਈ ਕੌਮ ਨੂੰ ਮੁੜ ਸੁਰਜੀਤ ਕਰਨ ਵਾਸਤੇ ਕਿਸੇ ਮਹਾਂਪੁਰਸ਼ ਦੀ ਕੁਰਬਾਨੀ ਲੱਗਦੀ ਹੈ। ਤਾਂ ਜਿਹੜੇ ਸਾਰੇ ਕਸ਼ਮੀਰੀ ਪੰਡਤਾਂ ਨੇ ਫਿਰ ਔਰੰਗਜ਼ੇਬ ਨੂੰ ਚਿੱਠੀ ਲਿਖੀ ਕਿ ਭਾਈ ਜੇ ਤੂੰ ਸਾਡੇ ਆਗੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਸਲਾਮ ਕਬੂਲ ਕਰਾ ਦੇਂਗਾ ਤਾਂ ਅਸੀਂ ਸਵੈ ਇੱਛਾ ਨਾਲ ਇਸਲਾਮ 'ਚ ਆ ਜਾਵਾਂਗੇ।
ਤਾਂ ਉਹ ਤੋਂ ਬਾਅਦ ਗੁਰੂ ਸਾਹਿਬਾਨ ਦੀ ਗ੍ਰਿਫਤਾਰੀ ਹੋਈ। ਗੁਰੂ ਤੇਗ ਬਹਾਦਰ ਸਾਹਿਬ, ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੇ ਸਿੰਘ ਤੇ ਭਾਈ ਜੈਤਾ ਜੀ, ਪੰਜ ਸਿੰਘ ਉਹਨਾਂ ਦੇ ਨਾਲ ਸਨ ਤੇ ਇਹਨਾਂ ਸਾਰਿਆਂ ਨੂੰ ਕੈਦ ਕਰਕੇ ਫਿਰ ਦਿੱਲੀ ਲਿਆਇਆ ਗਿਆ ਤੇ ਸਭ ਨੂੰ ਕੈਦ ਵਿੱਚ ਰੱਖਿਆ ਗਿਆ। ਤਾਂ ਸਾਰੇ ਸਿੰਘਾਂ ਨੂੰ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਹੁਣ ਕਚਹਿਰੀ 'ਚ ਪੇਸ਼ ਕੀਤਾ ਗਿਆ। ਤਾਂ ਗੁਰੂ ਸਾਹਿਬ ਮੂਹਰੇ ਤਿੰਨ ਆਪਸ਼ਨਾਂ ਰੱਖੀਆਂ ਗਈਆਂ, ਜਾਂ ਤੁਸੀਂ ਕਰਾਮਾਤ ਦਿਖਾ ਦਿਓ, ਜਾਂ ਇਸਲਾਮ ਕਬੂਲ ਕਰ ਲਓ, ਜਾਂ ਫਿਰ ਸ਼ਹਾਦਤ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਕਰਾਮਾਤ ਦਿਖਾਉਣ ਵਾਲਾ ਸਿਰਫ ਉਹ ਅਕਾਲ ਪੁਰਖ ਹੈ ਤੇ ਜਿਹੜੀ ਗੱਲ ਰਹੀ ਧਰਮ ਦੀ, ਉਹ ਸਭ ਦਾ ਨਿੱਜੀ ਵਿਸ਼ਾ ਹੈ ਤੇ ਮੈਂ ਤੀਜੇ ਵਿਕਲਪ ਹੀ ਚੁਣੂੰਗਾ ਸ਼ਹਾਦਤ ਦਾ। ਤਾਂ ਉਹਨਾਂ ਨੂੰ ਫੇਰ ਅੱਗੇ ਕਾਲ ਕੋਠੜੀ ਵਿੱਚ ਰੱਖ ਦਿੱਤਾ ਗਿਆ। ਤਾਂ ਅੱਗੇ ਜਿਹੜੀ ਔਰੰਗਜ਼ੇਬ ਦੀ ਕੁੜੀ ਸੀ ਜ਼ੈਬੋ ਨਿਸ਼ਾ, ਉਹ ਆਪਣੇ ਪਿਓ ਨਾਲੋਂ ਉਲਟ ਸੁਭਾਅ ਦੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਐਡੇ ਵੱਡੇ ਮਹਾਂਪੁਰਖ ਦੀ ਸ਼ਹਾਦਤ ਦਾ ਜਿਹੜਾ ਲਾਂਛਨ ਆ ਉਹ ਸਾਡੇ ਤੇ ਲੱਗੇ। ਤਾਂ ਉਹਨੇ ਕੋਤਵਾਲ, ਜਿਹੜਾ ਉਸ ਟਾਈਮ ਦਾ ਕੋਤਵਾਲ ਸੀ, ਅਬਦੁੱਲਾ ਨਾਂ ਸੀ ਉਸ ਕੋਤਵਾਲ ਦਾ, ਜਿਹੜਾ ਉਹ ਸਾਰਾ ਕੁਝ ਸਾਂਭਦਾ ਸੀ, ਉਹਨੂੰ ਬੁਲਾਇਆ ਤੇ ਉਹਨੇ ਇੱਕ ਗੱਲ ਕਹੀ, ਭਾਈ ਤੂੰ ਇਹਨਾਂ ਨੂੰ ਰਾਤੋਂ ਰਾਤ ਰਿਹਾ ਕਰ ਦੇ। ਜਿਹੜਾ ਕੋਤਵਾਲ ਹੈ ਅਬਦੁੱਲਾ, ਉਹ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਦਾ ਹੈ ਕਿ ਇੰਜ ਗੱਲ ਹੈ, ਤੁਸੀਂ ਇੱਥੋਂ ਨਿਕਲ ਜਾਓ। ਵੈਸੇ ਵੀ ਉਹਨਾਂ ਨੇ ਤੁਹਾਨੂੰ ਕਚਹਿਰੀ 'ਚ ਕਿਹਾ ਸੀ ਕਿ ਤੁਸੀਂ ਇੱਕ ਕੋਈ ਕਰਾਮਾਤ ਦਿਖਾਓ, ਅਸੀਂ ਕਹਿ ਦਾਂਗੇ ਵੀ ਉਹਨਾਂ ਨੇ ਤਾਂ ਕਰਾਮਾਤ ਦਿਖਾ ਦਿੱਤੀ ਤੇ ਇੱਥੋਂ ਚਲੇ ਗਏ। ਤੇ ਗੁਰੂ ਸਾਹਿਬ ਨੇ ਨਾ ਕਰ ਦਿੱਤੀ ਕਿ ਮੈਂ ਸ਼ਹਾਦਤ ਹੁਣ ਸਵੈ ਇੱਛਾ ਨਾਲ ਚੁਣੀ ਹੈ, ਪਰ ਮੇਰੇ ਸਿੰਘਾਂ 'ਚੋਂ ਦੋ ਸਿੰਘਾਂ ਨੂੰ ਤਾਂ ਇੱਥੋਂ ਰਿਹਾ ਕਰ ਦੇ। ਤਾਂ ਭਾਈ ਜੈਤਾ ਜੀ ਤੇ ਭਾਈ ਉਦੇ ਸਿੰਘ ਤਾਂ ਭਾਈ ਜੈਤਾ ਜੀ ਤੇ ਭਾਈ ਉਦੇ ਸਿੰਘ ਅਨੰਦਪੁਰ ਸਾਹਿਬ ਵੱਲ ਗਏ ਤੇ ਸਾਰਾ ਹਾਲ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਦੱਸਿਆ। ਤੇ ਇੰਜ ਉਹ ਇੱਧਰ ਦੀ ਖਬਰ ਉੱਧਰ ਦੱਸਦੇ, ਦਿੱਲੀ ਦਾ ਜਿਹੜਾ ਹਾਲ ਹੈ ਉਹ ਅਨੰਦਪੁਰ ਸਾਹਿਬ ਦੱਸਦੇ ਤੇ ਅਨੰਦਪੁਰ ਸਾਹਿਬ ਦਾ ਹਾਲ ਦਿੱਲੀ ਜਾ ਗੁਰੂ ਸਾਹਿਬ ਨੂੰ ਦੱਸਦੇ। ਤੇ ਹੁਣ ਸਮਾਂ ਆਇਆ ਕਿ ਹੁਣ ਸ਼ਹਾਦਤ ਦਾ ਸਮਾਂ ਨੇੜੇ ਆ ਰਿਹਾ ਸੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਛਪੰਜਾ ਸ਼ਲੋਕ, ਨਾਰੀਅਲ, ਪੰਜ ਪੈਸੇ ਅਤੇ ਗੁਰਾਈ ਦਾ ਤਿਲਕ ਉਹਨਾਂ ਦੇ ਹੱਥ ਅਨੰਦਪੁਰ ਸਾਹਿਬ ਭੇਜ ਦਿੱਤਾ। ਜਿਹੜੇ ਆਪਾਂ ਸਤਵੰਜਾ ਸਤਵੰਜਾ ਸ਼ਲੋਕ ਪੜ੍ਹਦੇ ਹਾਂ ਭੋਗ ਦੇ, ਉਹਨਾਂ ਚੋਂ ਇੱਕ ਸ਼ਲੋਕ ਗੁਰੂ ਗੋਬਿੰਦ ਸਿੰਘ ਸਾਹਿਬ ਦਾ। ਤਾਂ ਅੱਗੇ ਫਿਰ ਦਿਨ ਆਇਆ ਸ਼ਹਾਦਤ ਦਾ। ਪਹਿਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਗੁਰੂ ਸਾਹਿਬ ਦੇ ਸਾਹਮਣੇ ਸ਼ਹੀਦ ਕਰ ਦਿੱਤਾ ਗਿਆ। ਫਿਰ ਹੁਣ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਤੇ ਔਰੰਗਜ਼ੇਬ ਵੱਲੋਂ ਇੱਕ ਢੰਡੋਰਾ ਪਿੱਟ ਦਿੱਤਾ ਗਿਆ ਸੀ ਵੀ ਭਾਈ ਨਾ ਕੋਈ ਇਹਨਾਂ ਦਾ ਸ਼ੀਸ਼ ਚੁੱਕੂਗਾ, ਨਾ ਧੜ ਚੁੱਕੂਗਾ, ਜੇ ਕਿਸੇ ਨੇ ਕਰਨ ਦੀ ਜੁਰਅਤ ਕੀਤੀ ਤਾਂ ਉਹਦਾ ਸਾਰਾ ਪਰਿਵਾਰ ਅਸੀਂ ਮਾਰ ਦੇਵਾਂਗੇ। ਤਾਂ ਇੱਧਰ ਉਹੀ ਧਰਮਸ਼ਾਲਾ, ਭਾਈ ਕਲਿਆਣੇ ਦੇ ਨਾਮ ਦੀ ਜਿਹੜੀ ਧਰਮਸ਼ਾਲਾ ਸੀ, ਉੱਥੇ ਭਾਈ ਜੈਤਾ ਜੀ, ਭਾਈ ਸਦਾਨੰਦ ਜੀ, ਭਾਈ ਲੱਖੀ ਸ਼ਾਹ ਵੰਜਾਰੇ ਤੇ ਭਾਈ ਭਾਈ ਜੈਤਾ ਜੀ ਦੇ ਇੱਕ ਹੋਰ ਚਾਚੇ ਦੇ ਉਹ ਸਨ, ਉਹ ਉੱਥੇ ਸਾਰੇ ਬਹਿ ਕੇ ਬਹਿ ਕੇ ਮੀਟਿੰਗ ਕਰਦੇ ਨੇ, ਗੱਲਬਾਤ ਕਰਦੇ ਨੇ, ਭਾਈ ਇੱਕ ਵਿਉਂਤ ਬਣਾਉਂਦੇ ਨੇ ਵੀ ਭਾਈ ਹੁਣ ਕਿਵੇਂ ਸ਼ੀਸ਼ ਤੇ ਧੜ ਨੂੰ ਉੱਥੋਂ ਚੁੱਕਿਆ ਜਾਵੇ। ਤਾਂ ਬਹਿ ਕੇ ਸਾਰੇ ਗੱਲਬਾਤ ਕਰਦੇ ਨੇ, ਭਾਈ ਐਂ ਤਾਂ ਅਸੀਂ ਚੁੱਕ ਨਹੀਂ ਸਕਦੇ, ਇੰਝ ਤਾਂ ਉਹਨਾਂ ਨੂੰ ਪਤਾ ਲੱਗ ਜਾਊਗਾ, ਕਿਸੇ ਨੂੰ ਉੱਥੇ ਆਪਣਾ ਸ਼ੀਸ਼ ਤੇ ਧੜ ਰੱਖਣਾ ਪਊਗਾ। ਤਾਂ ਇਹ ਭਾਈ ਜੈਤਾ ਜੀ ਝੱਟ ਉੱਠੇ ਤੇ ਉਹਨਾਂ ਨੇ ਕਿਹਾ ਵੀ ਮੇਰਾ ਸਿਰ ਕਲਮ ਕਰੋ ਤੇ ਮੇਰਾ ਸ਼ੀਸ਼ ਤੇ ਧੜ ਉੱਥੇ ਰੱਖ ਦਿਓ। ਤਾਂ ਉਹਨਾਂ ਦੇ ਪਿਤਾ ਭਾਈ ਸਦਾਨੰਦ ਉੱਠੇ ਤਾਂ ਉਹਨਾਂ ਨੇ ਕਿਹਾ ਨਹੀਂ, ਤਾਂ ਉਹਨੇ ਅੱਗੇ ਹੋਰ ਸੇਵਾਵਾਂ ਵੀ ਨਿਭਾਉਣੀਆਂ ਨੇ, ਤੁਸੀਂ ਮੇਰਾ ਸੀਸ ਰੱਖੋ। ਤਾਂ ਇੰਝ ਹੀ ਹੋਇਆ। ਇੱਧਰ ਜਿਹੜਾ ਅਬਦੁੱਲਾ ਉਹੀ ਕੋਤਵਾਲ ਸੀ, ਉਹਦੇ ਨਾਲ ਉਹਦੀ ਮਦਦ ਲਿੱਤੀ ਗਈ। ਤਾਂ ਜਦੋਂ ਹੀ ਅਗਲੀ ਸ਼ਿਫਟ ਦੇ ਜਿਹੜੇ ਸਿਪਾਹੀ ਆਏ ਉਹ ਘੇਰੇ 'ਚ, ਜਿਹੜੇ ਉੱਥੇ ਘੇਰਾਬੰਦੀ ਕਰੀ ਖੜ੍ਹੇ ਸੀ ਵੀ ਕੋਈ ਸ਼ੀਸ਼ ਤੇ ਧੜ ਨੂੰ ਨਾ ਚੁੱਕੇ, ਉਹਦੇ ਵਿੱਚ ਹੀ ਉਹ ਦੂਜੇ ਗਏ ਤੇ ਦੂਜਿਆਂ ਨੇ ਆਉਣਾ ਸੀ। ਓਨੇ ਕੁ ਸਮੇਂ 'ਚ ਭਾਈ ਜੈਤਾ ਜੀ ਨੇ ਆਪਣੇ ਪਿਤਾ ਸਦਾਨੰਦ ਜੀ ਦਾ ਸੀਸ ਕੱਟਿਆ ਤੇ ਉੱਥੇ ਰੱਖ ਦਿੱਤਾ, ਨਾਲ ਹੀ ਉਹਨਾਂ ਦੀ ਧੜ ਉੱਥੇ ਰੱਖ ਦਿੱਤੀ। ਇੰਨੇ 'ਚ ਹੀ ਉਹਨਾਂ ਦੇ ਪਲਾਨ ਮੁਤਾਬਿਕ ਭਾਈ ਲੱਖੀ ਸ਼ਾਹ ਵੰਜਾਰੇ, ਜੋ ਬਹੁਤ ਵੱਡੇ ਸੌਦਾਗਰ ਸਨ, ਉਹਨਾਂ ਨੇ ਆਪਣੇ ਕਈ ਗੱਡੇ, ਰੂੰ ਦੇ ਗੱਡੇ ਭਰ ਕੇ ਉੱਥੋਂ ਲੈ ਜਾਣੇ ਸ਼ੁਰੂ ਕਰ ਦਿੱਤੇ। ਉਹਨਾਂ ਨੂੰ ਭੁਲੇਖਾ ਪਾਉਂਦੇ ਹੀ ਗੁਰੂ ਸਾਹਿਬ ਦੀ ਜਿਹੜੀ ਦੇਹ ਸੀ, ਰੂੰ ਦੇ ਗੱਡਿਆਂ 'ਚ ਲਪੇਟ ਕੇ ਉਹਨਾਂ ਅੱਗੇ ਭੇਜ ਦਿੱਤੀ। ਤੇ ਜਿਹੜਾ ਸ਼ੀਸ਼ ਸੀ ਉਹ ਭਾਈ ਜੈਤਾ ਜੀ ਨੇ ਆਪਣੇ ਹੱਥ 'ਚ ਫੜਿਆ, ਕੱਪੜੇ 'ਚ ਲਪੇਟ ਕੇ ਉੱਥੋਂ ਲੰਘ ਗਏ। ਇੰਨੇ 'ਚ ਹੀ ਭਾਈ ਲੱਖੀ ਸ਼ਾਹ ਵੰਜਾਰੇ ਨੇ ਆਪਣੇ ਜਿਹੜਾ ਮਹਿਲ ਸੀ, ਆਪਣਾ ਜਿਹੜਾ ਹਵੇਲੀ ਸੀ ਵੱਡੀ ਸਾਰੀ, ਉਹ 'ਚ ਉਹ ਗੱਡਾ ਅੰਦਰ ਭੇਜਿਆ ਤੇ ਬਾਹਰੋਂ ਅੱਗ ਲਾ ਦਿੱਤੀ। ਬਾਹਰ ਭਾਈ ਲੱਖੀ ਸ਼ਾਹ ਵੰਜਾਰੇ ਖੜ੍ਹ ਕੇ ਜਿਹੜੇ ਸਿਪਾਹੀ ਸੀ ਉਹਨਾਂ ਨੂੰ ਗੁੰਮਰਾਹ ਕਰ ਰਹੇ ਸੀ ਕਿ ਮੇਰਾ ਘਰ ਸੜ ਗਿਆ, ਮੇਰੇ ਪੈਸੇ ਇੱਧਰ, ਅਲੱਗ-ਅਲੱਗ ਚੀਜ਼ਾਂ ਬੋਲ ਕੇ ਉਹਨਾਂ ਨੂੰ ਗੁੰਮਰਾਹ ਕਰ ਰਹੇ ਸੀ। ਪਰ ਕਿੰਨਾ ਕੁ ਸਮਾਂ ਗੁੰਮਰਾਹ ਕਰ ਸਕਦੇ ਸੀ? ਜਦੋਂ ਅਗਲੀ ਟੁਕੜੀ ਆਈ ਤਾਂ ਉਹਨਾਂ ਨੇ ਦੇਖਿਆ ਵੀ ਭਾਈ ਇਹ ਨਾ ਉਹਨਾਂ ਦਾ ਸੀਸ ਹੈ, ਨਾ ਉਹਨਾਂ ਦਾ ਧੜ ਹੈ, ਇਹ ਕੋਈ ਹੋਰ ਹੈ। ਤਦ ਹੀ ਉਹਨਾਂ ਨੇ ਔਰੰਗਜ਼ੇਬ ਨੂੰ ਦੱਸਿਆ ਤੇ ਨਾਲ ਹੀ ਸਾਰੇ ਕਿਤੇ ਇਹ ਖਬਰ ਪਹੁੰਚਾ ਦਿੱਤੀ ਗਈ ਵੀ ਭਾਈ ਜਿਹੜਾ ਵੀ ਇਹ ਸ਼ੀਸ਼ ਲੈ ਕੇ ਗਿਆ, ਭਾਈ ਜੈਤੇ ਨੂੰ ਜਲਦ ਫੜਿਆ ਜਾਵੇ। ਤਾਂ ਭਾਈ ਜੈਤਾ ਜੀ ਨੇ ਫਿਰ ਸਫ਼ਰ ਸ਼ੁਰੂ ਕੀਤਾ ਦਿੱਲੀ ਤੋਂ ਅਨੰਦਪੁਰ ਸਾਹਿਬ ਦਾ, ਜੋ ਕੁੱਲ ਪੰਜ ਦਿਨਾਂ ਦਾ ਸੀਗਾ। ਭਾਈ ਜੈਤਾ ਜੀ ਕਈ ਪਿੰਡਾਂ ਚੋਂ ਹੁੰਦੇ ਹੋਏ ਨਿਕਲੇ, ਜਿਵੇਂ ਕਿ ਉਹ ਪਿੰਡਾਂ ਦੇ ਨਾਮ ਸਨ, ਕਈ ਸ਼ਹਿਰਾਂ ਚੋਂ ਨਿਕਲੇ, ਜਿਵੇਂ ਪਹਿਲਾਂ ਕਰਨਾਲ, ਅੰਬਾਲਾ, ਬਨੂੜ, ਪਟਿਆਲਾ, ਨਾਭਾ ਹੁੰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ। ਪੰਦਰਾਂ ਨਵੰਬਰ ਨੂੰ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਪਹੁੰਚੇ, ਜਿੱਥੋਂ ਮੂਹਰੋਂ ਹੀ ਸਾਰੀ ਸਿੱਖ ਸੰਗਤ, ਗੁਰੂ ਗੋਬਿੰਦ ਸਿੰਘ ਸਾਹਿਬ, ਮਾਤਾ ਗੁਜਰੀ ਜੀ ਉੱਥੇ ਪਹੁੰਚੇ ਹੋਏ ਸਨ। ਗੁਰੂ ਸਾਹਿਬਾਨ ਨੇ ਭਾਈ ਜੈਤਾ ਜੀ ਨੂੰ ਗਲਵੱਕੜੀ ਪਾਈ ਤੇ ਉੱਥੇ ਹੀ ਉਹਨਾਂ ਨੂੰ ਇਹ ਉਪਾਧੀ ਦਿੱਤੀ ਗਈ, ਰੰਗਰੇਟਾ ਗੁਰੂ ਕਾ ਬੇਟਾ।
ਤੇ ਅੱਗੇ ਜਾ ਕੇ ਫਿਰ ਸੋਲਾਂ ਨਵੰਬਰ ਨੂੰ ਅਨੰਦਪੁਰ ਸਾਹਿਬ ਪਹੁੰਚੇ ਤੇ ਮਹਾਰਾਜ ਦੇ ਸੀਸ ਦਾ ਸੰਸਕਾਰ ਕੀਤਾ ਗਿਆ, ਜਿੱਥੇ ਸੀਸਗੰਜ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਅੱਗੇ ਚੱਲਦੇ ਹਾਂ, ਫਿਰ ਭਾਈ ਜੈਤਾ ਜੀ ਨੇ ਗੁਰੂ ਸਾਹਿਬਾਨ ਨਾਲ ਕਈ ਜੰਗਾਂ ਵੀ ਲੜੀਆਂ ਤੇ ਗੁਰੂ ਸਾਹਿਬਾਨ ਨੇ ਵੱਡੀਆਂ ਉਪਾਧੀਆਂ ਵੀ ਉਹਨਾਂ ਨੂੰ ਦਿੱਤੀਆਂ। ਜਦ ਗੁਰੂ ਸਾਹਿਬਾਨ ਨੇ ਰਣਜੀਤ ਨਗਾੜਾ ਬਣਵਾਇਆ ਤਾਂ ਉਹਦੇ ਮੁੱਖ ਨਗਾੜਚੀ ਵੀ ਭਾਈ ਜੈਤਾ ਜੀ ਸਨ। ਵਿਸਾਖੀ ਵਾਲੇ ਦਿਨ ਸਾਹਿਬਜ਼ਾਦਿਆਂ ਨਾਲ ਭਾਈ ਜੈਤਾ ਜੀ ਨੇ ਅੰਮ੍ਰਿਤ ਛਕਿਆ ਤੇ ਉਹਨਾਂ ਦਾ ਨਾਮ ਗੁਰੂ ਸਾਹਿਬਾਨ ਨੇ ਰੱਖਿਆ ਭਾਈ ਜੀਵਨ ਸਿੰਘ। ਇਹ ਸੀ ਜੀਵਨੀ ਭਾਈ ਜੀਵਨ ਸਿੰਘ ਜੀ ਦੀ। ਜ਼ਰੂਰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ। ਧੰਨਵਾਦ।